ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ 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 ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸਾਧ ਸੰਗਤ ਜੀਓ, ਪਰਮਾਤਮਾ 994 ਚੌਂਕੜੀ ਯੁੱਗ ਖੁਦ ਆਪ ਆਉਂਦਾ ਹੈ ਬਾਅਦ, ਤੇ ਉਹ ਸੰਸਾਰ ਨੂੰ ਸੱਚ ਮਾਰਗ ਤੇ ਚਲਾਉਣ ਵਾਸਤੇ ਆਉਂਦਾ, ਕਿਉਂਕਿ ਸੰਸਾਰ ਆਪਣੀ ਮਨਮਤ ਦੇ ਨਾਲ ਤੇ ਕੂੜ ਕਿਰਿਆਵਾਂ ਦੇ ਵਿੱਚ ਪੈ ਜਾਂਦਾ। ਔਰ ਅਕਾਲ ਪੁਰਖ ਸੱਚਾ ਸੰਦੇਸ਼ ਦਿੰਦਾ ਉਹਨਾਂ ਨੂੰ। ਔਰ ਇਸੇ ਤਰ੍ਹਾਂ ਹਰ ਬਾਣੀ ਸੱਚੇ ਪਾਤਸ਼ਾਹ ਨੇ 30 ਭਾਦੋਂ ਸ਼ਹਿਨਸ਼ਾਹੀ ਸੰਮਤ 8, ਗੋਬਿੰਦ ਕਹੇ ਪੁਰਖ ਮੇਰਾ ਪੁਰਖ ਅਕਾਲਾ, ਦੀਨ ਦਿਆਲਾ, ਪਿਛਲਾ ਘੜਿਆ ਆਵੇ ਭੰਨਣ, ਘਾੜਤ ਆਪਣੀ ਲੈ ਬਣਾਈਆ। ਗੋਬਿੰਦ ਸ਼ਬਦ ਦੀ ਧਾਰ ਹੈ। ਤੇ ਜਦੋਂ ਪੁਰਖ ਅਕਾਲ ਦੀਨ ਦਿਆਲ ਨੇ ਆਉਣਾ ਹੈ, ਤੇ ਆਣ ਕੇ ਉਹਨੇ ਸਾਰਾ ਪਿਛਲਾ ਜਿਹੜਾ ਉਹ ਭੰਨ ਦੇਣਾ ਹੈ ਤੇ ਨਵੇਂ ਸਿਰਿਓਂ ਆਪਣੀ ਸਾਜਨਾ ਸਾਜਣਾ। ਹੁਣ ਹਜ਼ੂਰ ਸ਼ਹਿਨਸ਼ਾਹੀ ਨੇ ਨਵੇਂ ਸਿਰਿਓਂ ਸਾਜਨਾ ਸਾਜੀ, ਨਵਾਂ ਜੈਕਾਰਾ, ਨਵਾਂ ਨਿਸ਼ਾਨ, ਨਵਾਂ ਧਾਮ, ਨਵੇਂ 24 ਗ੍ਰੰਥ ਹਰ ਬਾਣੀ, ਸਾਰੀ ਸਾਜਨਾ ਨਵੇਂ ਸਿਰਿਓਂ ਸਾਜੀ। ਪੂਜਾ ਰਹੇ ਨਾ ਕਿਸੇ ਕਰੀਰ ਜੰਡਨ, ਪਾਹਿਨ ਸੀਸ ਨਾ ਕੋਇ ਨਵਾਈਆ। ਕਿਉਂਕਿ ਨਾ ਕਰੀਰਾਂ ਤੇ, ਨਾ ਜੰਡਾਂ ਤੇ, ਨਾ ਪੱਥਰਾਂ ਤੇ, ਨਾ ਮੂਰਤੀ ਤੇ, ਨਾ ਕਿਸੇ ਤੇ ਸੀਸ ਨਹੀਂ ਨਵਾਉਣਾ, ਕਿਉਂਕਿ ਉਹ ਪਰਮਾਤਮਾ ਇਹਨਾਂ ਸਾਰੀਆਂ ਚੀਜ਼ਾਂ ਤੋਂ ਬਾਹਰ ਕਰ ਦਿੰਦਾ। ਝਗੜਾ ਮੇਟੇ ਜਗਤ ਪਖੰਡਨ। ਇਹਨੂੰ ਕਿਹੜਾ ਨਾਂ ਦਿੱਤਾ ਗਿਆ? ਜਗਤ ਪਖੰਡਨ। ਝਗੜਾ ਮੇਟੇ ਜਗਤ ਪਖੰਡਨ, ਪਾਰਬ੍ਰਹਮ ਪ੍ਰਭ ਇਸ਼ਟ ਦ੍ਰਿਸ਼ਟ ਇੱਕ ਸਮਝਾਈਆ। ਆ ਇੱਕ ਸਮਝਾਇਆ ਕਿਹੜਾ? ਤੂੰ ਮੇਰਾ ਮੈਂ ਤੇਰਾ ਦੱਸ ਕੇ ਛੰਦਨ।
ਸੋਹੰਗ ਢੋਲਾ ਇੱਕ ਦਰਸਾਈਆ। ਤੂੰ ਮੇਰਾ ਮੈਂ ਤੇਰਾ ਦਾ ਸੱਚ ਛੰਦ ਜਿਹੜਾ ਦੱਸ ਦਿੱਤਾ, ਉਹਦੇ ਵਿੱਚ ਕੀ ਆ? ਐ ਪਰਮਾਤਮਾ, ਤੂੰ ਮੇਰਾ ਤੇ ਮੈਂ ਤੇਰਾ, ਸਿੱਧਾ ਸੰਬੰਧ, ਕੋਈ ਵਿੱਚ ਵਿਚੋਲੇ ਦੀ ਜ਼ਰੂਰਤ ਹੀ ਨਹੀਂ। ਔਰ ਇਹ ਮਹਾਰਾਜ ਨੇ ਸਿੱਧਾ ਸੰਬੰਧ ਜਿਹੜਾ ਆਪਣੇ ਨਾਲ ਕਰ ਲਿਆ ਤੇ ਇਹ ਛੰਦ ਦੱਸ ਦਿੱਤਾ। ਔਰ ਹਜ਼ੂਰ ਨੇ ਇਹ ਲਿਖਾਇਆ ਵੀ ਆ ਕਿ ਇਸ ਦੀ ਉਲੰਘਣਾ ਨਹੀਂ ਕਰਨੀ। ਜਿਸ ਦੀ ਕਰੇ ਨਾ ਕੋਈ ਉਲੰਘਣ, ਬ੍ਰਹਮੰਡ ਖੰਡ ਪੁਰੀ ਲੋਅ ਆਕਾਸ਼ ਪਤਾਲ ਗਗਨ ਗਗਨੰਤਰ ਨਿਰਗੁਣ ਸਰਗੁਣ ਸਾਰੇ ਗਾਵਣ ਚਾਈ ਚਾਈਆਂ। ਇੱਕ ਨੇ ਨਹੀਂ, ਸਾਰਿਆਂ ਨੇ, ਜਿੰਨੇ ਵੀ ਬ੍ਰਹਮੰਡ ਖੰਡ ਪੁਰੀ ਲੋਅ ਆਕਾਸ਼ ਪਤਾਲ ਗਗਨ ਗਗਨੰਤਰ, ਇਹੋ ਹੀ ਚੱਲਣਾ ਹੈ। ਕਿਹੜਾ? ਤੂੰ ਮੇਰਾ ਮੈਂ ਤੇਰਾ, ਸੋਹੰ ਆਤਮ ਪਰਮਾਤਮ ਦਾ ਮੇਲ। ਪਰ ਇਹ ਹੋਵੇਗਾ ਕਿੱਦਾਂ? ਇਹ ਹਜ਼ੂਰ ਸ਼ਹਿਨਸ਼ਾਹੀ ਨੇ ਲਿਖਾਇਆ 1 ਸਾਵਣ ਸ਼ਹਿਨਸ਼ਾਹੀ ਸੰਮਤ 1 ਨੂੰ, ਜਿੱਥੇ ਜਗਤ ਤ੍ਰਿਸ਼ਨਾ ਕੂੜੀ ਕਿਰਿਆ ਕਾਮ ਵਾਸ਼ਨਾ ਨਹੀਂ ਕਮਜਾਤ, ਕੁਲੱਖਣੀ ਨਜ਼ਰ ਕੋਈ ਨਾ ਆਈਆ। ਜਦ ਤੱਕ ਆਹ ਨਹੀਂ ਵਿੱਚੋਂ ਨਿਕਲ ਜਾਂਦਾ, ਕਿਉਂਕਿ ਤੂੰ ਮੇਰਾ ਮੈਂ ਤੇਰਾ ਦਾ ਸੰਬੰਧ ਉਦੋਂ ਹੀ ਹੋਣਾ ਵਾ ਜਦੋਂ ਸਾਡੇ ਵਿੱਚੋਂ ਜਗਤ ਤ੍ਰਿਸ਼ਨਾ ਕੂੜੀ ਕਿਰਿਆ ਕਾਮ ਵਾਸ਼ਨਾ ਕੁਲੱਖਣੀ ਕਮਜਾਤ ਨਹੀਂ ਰਹੇਗੀ। ਜਦ ਤੱਕ ਇਹ ਵਿੱਚ ਰਹਿ ਰਹੀ ਆ, ਤਦ ਤੱਕ ਤੂੰ ਮੇਰਾ ਮੈਂ ਤੇਰਾ ਦਾ ਸੰਬੰਧ ਨਹੀਂ ਜੁੜ ਸਕਦਾ। ਓਥੇ ਤੂੰ ਮੇਰਾ ਮੈਂ ਤੇਰਾ ਆਤਮ ਪਰਮਾਤਮ ਸੋਹੰਗ ਪੜ੍ਹਨੀ ਗਾਥ, ਦੂਜੀ ਅੱਖਰ ਨਾ ਕੋਇ ਪੜ੍ਹਾਈਆ। ਜਦੋਂ ਜਗਤ ਦੀਆਂ ਤ੍ਰਿਸ਼ਨਾ ਔਰ ਕਾਮ ਵਾਸ਼ਨਾ ਕਮਜਾਤ ਸਾਰੀ ਵਿੱਚੋਂ ਚਲੇ ਗਈ, ਫਿਰ ਤੂੰ ਮੇਰਾ ਮੈਂ ਤੇਰਾ ਦਾ ਜਿਹੜਾ ਗਾਥ ਆ, ਇਹ ਪੜ੍ਹਨੀ ਆ। ਤੇ ਫਿਰ ਅੱਗੇ ਆਓ, ਕੀ ਹੋਏਗਾ ਫਿਰ? ਰਾਤੀਂ ਸੁੱਤਿਆਂ ਦਿਨੇ ਜਾਗਦਿਆਂ ਪ੍ਰਭੂ ਮਿਲੇਗਾ ਆਪ, ਆਪ ਸਨਮੁਖ ਆਪਣਾ ਦਰਸ਼ ਦਿਖਾਈਆ। ਔਰ ਇਹ ਦਰਸ਼ ਕਦੋਂ ਦਿਖਾਉਣਾ? ਜਦੋਂ ਸਾਡੇ ਵਿੱਚੋਂ ਆਹ ਜਿਹੜੀਆਂ ਕੂੜ ਕਿਰਿਆਵਾਂ ਤੇ ਇਹ ਕਮਜਾਤ ਜਿਹੜੀ ਨਿਕਲ ਗਈ ਤਾਂ, ਕਿਉਂਕਿ ਉਨੀ ਦੇਰ ਤੱਕ ਤੇ ਸਾਨੂੰ ਘੇਰਿਆ ਹੋਇਆ, ਉਨੀ ਦੇਰ ਤੱਕ ਸਾਡਾ ਉਹਦੇ ਨਾਲ ਸੰਬੰਧ ਹੀ ਨਹੀਂ ਬਣ ਸਕਦਾ। ਸੋ ਸੱਚੇ ਪਾਤਸ਼ਾਹ ਜੀ ਨੇ ਹਰ ਬਾਣੀ ਦੇ ਵਿੱਚ 27 ਜੇਠ ਸ਼ਹਿਨਸ਼ਾਹੀ ਸੰਮਤ 11 ਭਗਤ ਸਿੰਘ ਦੇ ਗ੍ਰਹਿ ਪਿੰਡ ਕੀਰ ਕੀਰ ਪਿੰਡ, ਜ਼ਿਲ੍ਹਾ ਜੰਮੂ, ਹਰ ਬਾਣੀ ਦੇ ਵਿੱਚ ਲਿਖਾਇਆ, ਨਾਰਦ ਕਹੇ ਅਵਤਾਰ ਪੈਗੰਬਰ ਗੁਰ, ਆਪਣੀਆਂ ਆਪਣੀਆਂ ਤੱਕੋ ਵੰਡਾਂ, ਨਵ ਸਤ ਧਿਆਨ ਲਗਾਈਆ। ਦੀਨ ਮਜ਼ਹਬ ਦੀਆਂ ਖੋਲ੍ਹੋ ਗੰਢਾਂ, ਬਿਨ ਉਂਗਲਾਂ ਲਓ ਬਦਲਾਈਆ। ਨਾਰਦ ਸ਼ਬਦ ਦੀ ਧਾਰ ਹੈ। ਔਰ ਉਹ ਕੀ ਕਹਿ ਰਿਹਾ ਕਿ ਪਹਿਲਾਂ ਦੀਨ ਮਜ਼ਹਬ ਦੀਆਂ ਗੰਢਾਂ ਜਿਹੜੀਆਂ ਨਾ, ਉਹ ਆਪਣੇ ਵਿੱਚੋਂ ਖੋਲ੍ਹ ਲੈ। ਚਾਰੋਂ ਕੁੰਟ ਵੇਖ ਲਓ ਪੈਂਦੀਆਂ ਕਿਸੇ ਨਾ ਠੰਡਾਂ, ਅਗਨੀ ਤੱਤ ਨਾ ਕੋਈ ਬੁਝਾਈਆ। ਚਾਰੋਂ ਕੁੰਡ ਓਨੀ ਦੇਰ ਠੰਡਾਂ ਨਹੀਂ ਪੈਣੀਆਂ ਜਦ ਤੱਕ ਅਸੀਂ ਇਹ ਕੂੜੀ ਕਿਰਿਆ ਕਾਮ ਵਾਸ਼ਨਾ ਨੂੰ ਛੱਡ ਨਹੀਂ ਦਿੰਦੇ। ਆਤਮ ਸਭ ਦਾ ਹੋ ਕੇ ਰੰਡਾ, ਰੰਡੇਪੇ ਵਿੱਚ ਖਲਕ ਖੁਦਾਈਆ। ਕਿਉਂਕਿ ਆਤਮ ਓਨੀ ਦੇਰ ਤੱਕ ਸਾਡੀ ਰੰਡੀ ਆ ਤੇ ਰੰਡੇਪੇ ਦੇ ਵਿੱਚ ਹੀ ਖਲਕ ਸਾਰੀ ਤੁਰੀ ਫਿਰਦੀ ਆ, ਕਿਉਂਕਿ ਪਰਮਾਤਮਾ ਦਾ ਸਿਰ ਤੇ ਹੱਥ ਓਨੀ ਦੇਰ ਆਉਣਾ ਹੀ ਨਹੀਂ। ਆਉਣਾ ਕਦੋਂ ਆ? ਜਦੋਂ ਸਾਡੇ ਵਿੱਚੋਂ ਸਾਰੀ ਗੰਦਗੀ ਨਿਕਲ ਜਾਏਗੀ, ਜਦੋਂ ਅਸੀਂ ਵੈਰ ਵਿਰੋਧ ਤਿਆਗ ਦਿਆਂਗੇ, ਪਿਆਰ ਦੀ ਭਾਵਨਾ ਦੇ ਵਿੱਚ ਆ ਜਾਵਾਂਗੇ, ਓਨੀ ਦੇਰ ਤੱਕ ਇਹ ਨਹੀਂ ਆ ਸਕਦੀ। ਮਹਾਰਾਜ ਜੀ ਨੇ ਬਾਣੀ ਦੇ ਵਿੱਚ ਲਿਖਾਇਆ, ਨਾਰਦ ਕਹੇ ਗੁਰ ਅਵਤਾਰ ਪੈਗੰਬਰ ਗੁਰੂ, ਵੇਖੋ ਨਿਗਾਹ ਨਾਲ ਗਹਿਰੀ, ਗਹਿਰ ਗੰਭੀਰ ਬੇਨਜ਼ੀਰ ਧਿਆਨ ਲਗਾਈਆ। ਨਾਰਦ ਕਹਿ ਰਿਹਾ ਹੈ ਕਿ ਗੁਰ ਅਵਤਾਰ ਪੈਗੰਬਰੋ, ਬੜੇ ਧਿਆਨ ਨਾਲ ਵੇਖੋ, ਕੀ ਕਰ ਰਹੇ ਨੇ ਤੁਹਾਡੇ ਸਿੱਖ ਮੁਰੀਦ ਜਿਹੜੇ। ਤੁਹਾਡੇ ਸਿੱਖ ਮੁਰੀਦ ਪਰਮ ਪੁਰਖ ਦੇ ਬਣ ਗਏ ਵੈਰੀ। ਮਿੱਤਰੋ ਨਾਮ ਸੰਗ ਨਾ ਕੋਈ ਰਖਾਈਆ। ਆਹ ਨਾਰਦ ਕਹਿ ਰਿਹਾ ਕਿ ਤੁਹਾਡੇ ਜਿੰਨੇ ਵੀ ਸਿੱਖ ਮੁਰੀਦ ਬਣਾਏ ਹੋਏ ਆ, ਸਾਰੇ ਉਹ ਅਕਾਲ ਪੁਰਖ ਦੇ ਵੈਰੀ ਬਣ ਗਏ ਆ ਤੇ ਨਾਮ ਉਹਨਾਂ ਦੇ ਕੋਲ ਹੈ ਨਹੀਂ। ਕੋਈ ਪੇਂਡੂ ਕੋਈ ਦਿਸੇ ਸ਼ਹਿਰੀ, ਸ਼ਰ੍ਹਾ ਨੇ ਸਾਰੇ ਦਿੱਤੇ ਕਸਾਈਆ। ਚਾਹੇ ਕੋਈ ਪਿੰਡ ਦਾ ਵਾ, ਕੋਈ ਸ਼ਹਿਰ ਦਾ ਵਾ, ਸਾਰੇ ਹੀ ਇਸੇ ਸ਼ਰ੍ਹਾ ਦੇ ਵਿੱਚ ਲੜੀ ਜਾ ਰਹੇ।
ਮਨ ਮਨਸ਼ਾ ਸਭ ਦੇ ਅੰਦਰ ਵਰਤੀ ਕਹਿਰੀ, ਨਵ ਸੱਤ ਨਜ਼ਰੀ ਆਈਆ। ਮਨ ਮਨਸ਼ਾ ਦੇ ਉੱਤੇ ਵੀ ਕਹਿਰ ਚੜ੍ਹਿਆ ਹੋਇਆ, ਕਿਸੇ ਨੂੰ ਵੇਖ ਕੇ ਖੁਸ਼ ਨਹੀਂ ਹੋ ਰਹੇ, ਇੱਕ ਦੂਜੇ ਦੇ ਉੱਤੇ ਤੋਹਮਤਾਂ ਲਾ ਲਾ ਕੇ, ਲੜਾਈ ਕਰ ਕਰਕੇ, ਝਗੜੇ ਕਰ ਕਰਕੇ ਆਪਣੇ ਆਪ ਨੂੰ ਅਕਾਲ ਪੁਰਖ ਦੇ ਚਰਨਾਂ ਤੋਂ ਅਸੀਂ ਦੂਰ ਲਈ ਜਾ ਰਹੇ ਹਾਂ। ਇਹ ਮਨ ਵਾਸ਼ਨਾ ਜਿਹੜੀ ਸਾਡੀ ਕਹਿਰੀ ਹੋ ਚੁੱਕੀ ਹੈ। ਸਭ ਦੀ ਅੰਦਰੋਂ ਵਾਸ਼ਨਾ ਹੋ ਗਈ ਜ਼ਹਿਰੀ, ਵਿਸ਼ ਕੂੜ ਰੂਪ ਚੜ੍ਹਾਈਆ। ਵਾਸ਼ਨਾ ਕਿਹੜੀ ਅੰਦਰੋਂ, ਉਹ ਵੀ ਜ਼ਹਿਰੀ ਹੋ ਗਈ। ਤੇ ਜਿਹੜਾ ਵਿਸ਼ ਆ, ਜ਼ਹਿਰ ਆ, ਉਹ ਸਾਨੂੰ ਚੜ੍ਹਿਆ ਪਿਆ। ਦੀਨ ਦੁਨੀ ਸਰਵਣਾ ਨਾਲ ਹੋ ਗਈ ਬੈਰੀ, ਧੁਰ ਦਾ ਹੁਕਮ ਸੁਣਨ ਕੋਈ ਨਾ ਪਾਈਆ। ਜਿਹੜਾ ਅਕਾਲ ਪੁਰਖ ਦਾ ਹੁਕਮ ਆ, ਉਹਨੂੰ ਸੁਣਨ ਨੂੰ ਤਿਆਰ ਨਹੀਂ ਅਸੀਂ, ਕਿਉਂਕਿ ਉਹਦੇ ਵਾਸਤੇ ਅਸੀਂ ਬਹਿਰੇ ਹੋ ਜਾਂਦੇ ਹਾਂ, ਬੋਲੇ। ਓ ਵੇਖੋ ਨਿਗਾਹ ਮਾਰੋ, ਰਾਏ ਧਰਮ ਲਾ ਬੈਠਾ ਕਚਹਿਰੀ। ਚਿੱਤਰ ਗੁਪਤ ਭੱਜੇ ਵਾਹੋ ਦਾਈਆ। ਚਿੱਤਰ ਗੁਪਤ ਕਿਹੜਾ ਵਾ? ਜਿਹੜਾ ਗੁਪਤ ਚਿੱਤਰ ਬਣਾ ਰਿਹਾ, ਸਾਡੇ ਕਰਮਾਂ ਨੂੰ ਵੇਖ ਰਿਹਾ ਹੈ। ਕਰਮਾਂ ਨੂੰ ਵੇਖ ਕੇ, ਵਿਚਾਰ ਕੇ ਸਾਰਾ ਉਹਦਾ ਗੁਪਤ ਜਿਹੜਾ ਬਣ ਰਿਹਾ ਤੇ ਉਹ ਉਹਨੇ ਸਾਰਾ ਧਰਮ ਰਾਏ ਦੀ ਕਚਹਿਰੀ ਦੇ ਵਿੱਚ ਰੱਖ ਦਿੱਤਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ, ਸੱਚ ਦਾ ਹੁਕਮ ਇੱਕ ਵਰਤਾਈਆ। ਨਾਰਦ ਕਹੇ ਅਵਤਾਰ ਪੈਗੰਬਰ ਗੁਰੂਓ, ਕਲਯੁਗ ਵੇਖੋ ਘਟਾ ਕਾਲੀਆਂ। ਕਲ ਕਾਤੀ ਕੀ ਆਪਣਾ ਖੇਲ ਖਲਾਈਆ। ਤੁਹਾਡੀਆਂ ਮੰਜ਼ਲਾਂ ਲੰਘ ਗਈਆਂ ਬਾਹਲੀਆਂ, ਅੱਗੇ ਪੰਧ ਨਜ਼ਰ ਕੋਈ ਨਾ ਆਈਆ। ਬਿਨ ਹੱਥਾਂ ਮਾਰੋ ਤਾਲੀਆਂ, ਖਾਲੀ ਹੱਥ ਦਿਓ ਜਣਾਈਆ। ਬੂਟੇ ਸੁੱਕਦੇ ਜਾਂਦੇ ਤੁਹਾਡੇ ਧਰਮ ਦੇ ਮਾਲੀਆਂ, ਅੰਮ੍ਰਿਤ ਮੇਘ ਨਾ ਕੋਈ ਬਰਸਾਈਆ। ਬੂਟੇ ਸੁੱਕਦੇ ਕਿਉਂ ਜਾ ਰਹੇ? ਕਿਉਂਕਿ ਧਰਮ ਦੇ ਰਾਹ ਤੇ ਨਹੀਂ ਚੱਲ ਰਹੇ। ਜਿਹੜਾ ਧਰਮ ਦਾ ਰਾਹ ਪਰਮਾਤਮਾ ਨੇ ਵਿਖਾਇਆ ਆ ਕੇ, ਉਹਦੇ ਤੋਂ ਪਾਸੇ ਹਟ ਗਏ ਔਰ ਇਸੇ ਕਰਕੇ ਹੀ ਬੂਟੇ ਜਿਹੜੇ ਉਹ ਸੁੱਕਦੇ ਜਾ ਰਹੇ। ਬੀਜ ਧਰਮ ਬੀਜ ਬੀਜੇ ਕੋਈ ਨਾ ਹਾਲੀਆਂ, ਸਤ ਵਸਤ ਨਾ ਕੋਈ ਟਿਕਾਈਆ। ਧਰਮ ਦੇ ਜ਼ਿਮੀਂਦਾਰੋ ਤੁਹਾਡੀਆਂ ਚੁੱਕੇ ਕੋਈ ਨਾ ਪੰਜਾਲੀਆਂ, ਪੰਜਾ ਵੰਡ ਨਾ ਕੋਈ ਵੰਡਾਈਆ। ਧਰਮ ਦੇ ਜ਼ਿਮੀਂਦਾਰ ਕਿਹੜੇ ਆ? ਜਿਹੜੇ ਧਰਮ ਨੂੰ ਬੀਜਣ ਵਾਲੇ, ਵਖਰੇਵੇਂ ਪੈਦਾ ਕਰਨ ਵਾਲੇ, ਔਰ ਉਹ ਧਰਮ ਦੇ ਠੇਕੇਦਾਰ ਆ, ਧਰਮ ਦੇ ਜ਼ਿਮੀਂਦਾਰ ਉਹ ਆ। ਕਲਯੁਗ ਕੂੜ ਕੁੜਿਆਰ ਜੀਜੇ ਵੇਖੋ ਜਗਤ ਸਾਲੀਆਂ, ਨੇਤਰ ਨੈਣ ਨੈਣ ਤਕਾਈਆ। ਪੁਰਖ ਅਕਾਲਾ ਦੀਨ ਦਿਆਲਾ ਸਭ ਨੂੰ ਕਰਨ ਆਇਆ ਦਿਵਾਲੀਆ, ਦਿਵਾਲੇ ਸਭ ਦੇ ਰਿਆ ਕਢਾਈਆ। ਔਰ ਇਸੇ ਕਰਕੇ ਹੀ ਪੁਰਖ ਅਕਾਲ ਦੀਨ ਦਿਆਲ ਆਇਆ ਇਹਨਾਂ ਨੂੰ ਸਾਰਿਆਂ ਨੂੰ ਦਿਵਾਲੀਆ ਕਰਨ ਵਾਸਤੇ। ਦਿਵਾਲੀਆ ਦਾ ਮਤਲਬ ਹੁੰਦਾ ਖਤਮ ਕਰ ਦੇਣਾ ਜੋ ਕੁਛ ਵੀ ਹੈਗਾ। ਯੋਧੇ ਸੂਰਬੀਰ ਬਣ ਕੇ ਆਪਣੀ ਬੰਨ੍ਹੋ ਰੁਮਾਲੀਆਂ, ਰੂਹ ਬੁੱਤਾਂ ਸੰਗ ਮਿਲਾਈਆ। ਜਲਵੇ ਨੂਰ ਜਣਾਉ ਜਲਾਲੀਆਂ, ਜ਼ਾਹਰ ਜ਼ਹੂਰ ਕਰੋ ਰੁਸ਼ਨਾਈਆ। ਫਲ ਵੇਖੋ ਆਪਣੀ ਆਪਣੀ ਡਾਲੀਆਂ, ਮਜ਼ਹਬ ਦੀਨ ਖੋਜ ਖਜਾਈਆ। ਫਲ ਕਿਹੜਾ ਹੈ? ਨਾਮ ਦਾ। ਔਰ ਇਹ ਹਜ਼ੂਰ ਨੇ ਕੀ ਲਿਖਾਇਆ? ਆਪਣੀ ਆਪਣੀ ਡਾਲੀਆਂ ਦੇ ਆਪਣੇ ਆਪਣੇ ਅੰਦਰ ਧਿਆਨ ਆਪੇ ਵੇਖੋ ਕਿ ਵਾਕਿਆ ਹੀ ਅਸੀਂ ਜੋ ਸੱਚੇ ਪਾਤਸ਼ਾਹ ਜੀ ਦੇ ਹੁਕਮ ਹੈ, ਜੋ ਸਾਨੂੰ ਅਸੂਲ ਹੈ, ਉਹਨਾਂ ਦੇ ਉੱਤੇ ਮੰਨ ਰਹੇ ਹਾਂ। ਜੇ ਅਸੀਂ ਖੁਦ ਆਪਣੇ ਅੰਦਰ ਆਪ ਝਾਤੀ ਮਾਰਾਂਗੇ ਨਾ, ਤਾਂ ਜ਼ਿਆਦਾ ਚੰਗਾ ਹੋਵੇਗਾ। ਫਿਰ ਸਾਡੀਆਂ ਕਮੀਆਂ ਸਾਨੂੰ ਖੁਦ ਹੀ ਨਜ਼ਰ ਆਉਣ ਲੱਗ ਪੈਂਦੀਆਂ। ਫਲ ਵੇਖੋ ਆਪਣੀ ਆਪਣੀ ਡਾਲੀਆਂ, ਮਜ਼ਹਬ ਦੀਨ ਖੋਜ ਖਜਾਈਆ। ਚਿੱਲਾ ਰਿਹਾ ਨਾ ਕਿਸੇ ਚਾਲੀਆਂ, ਚਾਰ ਕੁੰਟ ਕੁਰਲਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸੱਚ ਦਾ ਹੁਕਮ ਇੱਕ ਸੁਣਾਈਆ। ਇਹ ਜੋ ਸਾਡੇ ਸਾਹਿਬ ਦੇ ਸੱਚੇ ਪਾਤਸ਼ਾਹ ਜੀ ਦੇ ਸੱਚੇ ਹੁਕਮ ਹੈ, ਔਰ ਇਹ ਸੱਚੇ ਹੁਕਮ ਸਾਨੂੰ ਅਸਾਂ ਮੰਨਣੇ ਆ, ਔਰ ਮੰਨ ਕੇ ਹੀ ਸਤਿਗੁਰ ਨੇ ਆਪਣੀ ਗੋਦੀ ਦੇ ਵਿੱਚ ਬਿਠਾਉਣਾ ਹੈ। ਲਿਬੜੇ ਹੋਏ ਤੇ ਬੱਚੇ ਨੂੰ ਪਿਓ ਨਹੀਂ, ਮਾਂ ਨਹੀਂ ਚੁੱਕਦੀ, ਉਹ ਵੀ ਗੋਦੀ ਦੇ ਵਿੱਚ ਉਹਨੂੰ ਝਾੜ ਕੇ ਹੀ ਆਪਣੇ ਗਲ ਨਾਲ ਲਾਉਂਦੀ ਹੈ। ਤੇ ਜੇ ਅਸੀਂ ਇਹਨਾਂ ਵਿਕਾਰਾਂ ਦੇ ਵਿੱਚ ਕੂੜ ਕੁਕਰਮ ਦੇ ਨਾਲ ਲਿਬੜੇ ਹੋਏ ਹਾਂ ਤੇ ਸਤਿਗੁਰ ਦੀ ਗੋਦੀ ਦੇ ਵਿੱਚ ਬਹਿਣ ਦੇ ਹੱਕਦਾਰ ਨਹੀਂ ਹਾਂ, ਆਪਣੀਆਂ ਅੱਖਾਂ ਵੀ ਮਿਲਾਉਣ ਜੋਗੇ ਨਹੀਂ ਹਾਂ ਅਸੀਂ। ਇਸ ਕਰਕੇ ਹਜ਼ੂਰ ਸ਼ਹਿਨਸ਼ਾਹੀ ਨੇ, ਸੱਚੇ ਪਾਤਸ਼ਾਹ ਨੇ ਜੋ ਹਰ ਬਾਣੀ ਲਿਖਾਈ ਆ, ਔਰ ਇਹ ਸਾਨੂੰ ਕੂੜ ਕੁਕਰਮ ਵਿਕਾਰ ਦੂਜੇ ਸਾਰੇ ਛੱਡਣੇ ਹੀ ਪੈਣਗੇ, ਛੱਡ ਕੇ ਤਾਂ ਹੀ ਸਤਿਗੁਰ ਦੇ ਚਰਨਾਂ ਦੇ ਵਿੱਚ ਸਥਾਨ ਮਿਲੇਗਾ। ਔਰ ਇਹੀ ਹਰ ਬਾਣੀ ਬੋਲਦਿਆਂ ਹੋਇਆਂ, ਵਿਚਾਰ ਕਰਦਿਆਂ ਹੋਇਆਂ ਕੋਈ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਮੈਂ ਸੱਚੇ ਪਾਤਸ਼ਾਹੀ ਪਾਸੋਂ, ਹਰ ਸੰਗਤ ਪਾਸੋਂ ਮਾਫੀ ਮੰਗਦਾ ਹਾਂ। ਆਓ ਪੰਜ ਕਕਾਰਿਆਂ ਦਾ ਸਾਥ ਦਿਓ ਜੀ।
ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਇਹਨਾਂ ਤੋਂ ਬਾਅਦ ਬਹੁਤ ਹੀ ਪਿਆਰੇ ਗੁਰਸਿੱਖ ਵੀਰ, ਨਿਮਰ ਸੁਭਾਅ ਦੇ ਮਾਲਕ ਸੰਦੀਪ ਸਿੰਘ।